ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਦੋਸਤੋ, ਇੱਕ ਗਲਾਸ 'ਚ ਦੋ ਬੂੰਦਾਂ ਅਲਸੀ ਦੇ ਤੇਲ ਦੀਆਂ ਮਿਲਾ ਕੇ ਪੀਣ ਨਾਲ ਜਿਹੜੇ ਫਾਇਦੇ ਹੁੰਦੇ, ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਅਲਸੀ ਦਾ ਤੇਲ ਦਿਨ 'ਚ ਇੱਕ ਵਾਰ ਦੋ ਬੂੰਦਾਂ ਪੀਣ ਨਾਲ ਇੰਨੇ ਫਾਇਦੇ ਹੁੰਦੇ ਆਪਣੇ ਸਰੀਰ ਨੂੰ। ਵੀਰੋ, ਇਹਦੇ ਨਾਲ ਹੁੰਦਾ ਕੀ ਹੈ, ਜਿਹੜਾ ਹਾਈ ਕੋਲੈਸਟਰੋਲ ਆ ਉਹ ਕੰਟਰੋਲ ਹੁੰਦਾ, ਹਾਰਟ ਬਲੋਕਸ, ਨਸਾਂ ਦਾ ਸੁੰਗੜਨਾ, ਜੋੜਾਂ ਦੇ ਦਰਦ, ਇਮਿਊਨਿਟੀ ਵੀ ਵੱਧਦੀ ਆ ਮਨੁੱਖ ਦੀ। ਉਸ ਤੋਂ ਬਾਅਦ ਜਿਹੜੀ ਡਾਇਬਟੀਜ਼ ਹੁੰਦੀ, ਸ਼ੂਗਰ ਹੁੰਦੀ, ਉਹ ਵੀ ਕੰਟਰੋਲ ਹੁੰਦੀ ਹੈ। ਅੱਖਾਂ ਦੀ ਰੋਸ਼ਨੀ ਵੀਰੋ ਵੱਧਦੀ ਆ। ਜਿਹੜੀ ਆਪਣੀ ਸਕਿਨ ਹੁੰਦੀ ਆ, ਸਕਿਨ ਦਾ ਜਿਹੜਾ ਉਹ 'ਤੇ ਵੀ ਗਲੋ ਆਉਂਦਾ ਹੈ ਅਤੇ ਵੀਰੋ ਬਲੱਡ ਸਾਫ਼ ਹੁੰਦਾ ਹੈ। ਉਸ ਤੋਂ ਬਹੁਤ ਸਾਰੇ ਜਿਹੜੇ ਹੋਰ ਵੀ ਲਾਭ ਆ, ਜੇਕਰ ਆਪਾਂ ਦੋ ਬੂੰਦਾਂ ਪਾਣੀ 'ਚ ਮਿਲਾ ਕੇ ਅਲਸੀ ਦੀਆਂ ਲੈਂਦੇ ਆ। ਕਹਿੰਦੇ ਜੇਕਰ ਆਪਾਂ ਨੂੰ ਅਲਸੀ ਦਾ ਤੇਲ ਨਹੀਂ ਮਿਲਦਾ ਤਾਂ ਇੱਕ ਚਮਚਾ ਭੁੰਨੀ ਹੋਈ ਅਲਸੀ ਆਪਾਂ ਰੋਜ਼ ਪਾਣੀ ਨਾਲ ਚਬਾ ਕੇ ਲੈ ਸਕਦੇ ਆ। ਉਹਦੇ ਨਾਲ ਵੀ ਤੁਹਾਨੂੰ ਉਹੀ ਲਾਭ ਮਿਲਣਗੇ ਜਿਹੜਾ ਦੋ ਬੂੰਦਾਂ ਆਪਾਂ ਅਲਸੀ ਦੇ ਤੇਲ 'ਚ ਮਿਲਾ ਕੇ, ਪਾਣੀ 'ਚ ਮਿਲਾ ਕੇ ਪੀਣ ਨਾਲ ਮਿਲਣਾ ਹੈ। ਸੋ ਵੀਰੋ, ਕਿਵੇਂ ਲੱਗੀ ਇਹ ਵੀਡੀਓ ਜ਼ਰੂਰ ਦੱਸਿਓ। ਲੇਕਿਨ ਜੇਕਰ ਤੁਹਾਨੂੰ ਕੋਈ ਵੀ ਸਮੱਸਿਆ ਹੈ, ਬੀਪੀ ਵੱਧਦਾ ਹੈ, ਹਾਈ ਕੋਲੈਸਟਰੋਲ ਆ, ਕੁਛ ਵੀ ਹੈ, ਤਾਂ ਆਹ ਪ੍ਰਯੋਗ ਜ਼ਰੂਰ ਕਰੋ ਵੀਰੋ ਦਿਨ 'ਚ ਇੱਕ ਵਾਰ। ਬੇਅੰਤ ਫਾਇਦੇ ਇਸ ਚੀਜ਼ ਦੇ। ਧੰਨਵਾਦ ਜੀ।